ਜੰਮੂ ਕਸ਼ਮੀਰ ਦੇ ਪਹਿਲਗਾਮ ਵਿਖੇ ਅੱਤਵਾਦੀ ਹਮਲੇ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਪਾਕਿਸਤਾਨ ਅਤੇ ਅੱਤਵਾਦ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਨਾਭਾ ਦੇ ਪਟਿਆਲਾ ਗੇਟ ਵਿਖੇ ਵੀ ਹਿੰਦੂ ਜਥੇਬੰਦੀਆਂ ਦੇ ਨਾਲ ਵੱਖ-ਵੱਖ ਧਾਰਮਿਕਾਂ ਦੇ ਲੋਕਾਂ ਦੇ ਵੱਲੋਂ ਇਕੱਠੇ ਹੋ ਕੇ ਇਸ ਅੱਤਵਾਦ ਹਮਲੇ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਲੋਕਾਂ ਨੇ ਪਾਕਿਸਤਾਨ ਅਤੇ ਅੱਤਵਾਦ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਅਤੇ ਪੁਤਲੇ ਫੂਕ ਕੇ ਆਪਣਾ ਰੋਸ ਪ੍ਰਗਟ ਕੀਤਾ। ਵੱਖ-ਵੱਖ ਧਰਮਾਂ ਦੇ ਲੋਕਾਂ ਨੇ ਇਕਜੁੱਟ ਹੋ ਕੇ ਪ੍ਰਦਰਸ਼ਨ ਅੱਤਵਾਦ ਨੂੰ ਸਿੱਧਾ ਜਵਾਬ ਦਿੱਤਾ ਕਿ ਸਾਰੇ ਧਰਮਾਂ ਦੇ ਲੋਕ ਭਾਰਤ ਵਿੱਚ ਇੱਕ ਹਨ ਅਤੇ ਇਸ ਤਰ੍ਹਾਂ ਦੇ ਅੱਤਵਾਦੀ ਹਮਲਿਆਂ ਦੇ ਨਾਲ ਇਹਨਾਂ ਨੂੰ ਤੋੜਿਆ ਨਹੀਂ ਜਾ ਸਕਦਾ। ਰੋਸ ਪ੍ਰਦਰਸ਼ਨ ਕਰ ਰਹੇ ਲੋਕਾਂ ਨੇ ਕਿਹਾ ਕਿ ਪਾਕਿਸਤਾਨ ਵੱਲੋਂ ਬਾਰ-ਬਾਰ ਇਸ ਤਰ੍ਹਾਂ ਦੀਆਂ ਅੱਤਵਾਦੀ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਜਿਸ ਦੇ ਖਿਲਾਫ ਭਾਰਤ ਸਰਕਾਰ ਸਖਤ ਐਕਸ਼ਨ ਲਵੇ। ਉਹਨਾਂ ਨੇ ਕਿਹਾ ਕਿ ਭਾਵੇਂ ਕਿ ਅੱਤਵਾਦੀ ਦੇ ਮਨਸੂਬੇ ਧਰਮ ਦੇ ਆਧਾਰ ਤੇ ਦੇਸ਼ ਦੇ ਲੋਕਾਂ ਨੂੰ ਲੜਾਉਣਾ ਹੋਵੇ, ਪਰ ਅੱਜ ਦੇ ਇਸ ਧਰਨੇ ਵਿੱਚ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਅੱਤਵਾਦੀ ਖਿਲਾਫ ਰੋਸ ਪ੍ਰਦਰਸ਼ਨ ਕੀਤਾ।
ਫਾਂਸੀ ਦੀ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਹਾਏ ਹਾਏ, ਹਾਏ ਹਾਏ ਹਾਏ। ਆਤੰਕਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਹੁਤ ਹੀ ਘਟੀਆ ਗੱਲ ਹੈ।
ਨਿਰਦੋਸ਼ਾਂ ਦੇ ਹੱਤਿਆਰਿਆਂ ਨੂੰ ਗੋਲੀ ਮਾਰੋ, ਗੋਲੀ ਮਾਰੋ, ਗੋਲੀ ਮਾਰੋ। ਨਿਰਦੋਸ਼ਾਂ ਦੇ ਹੱਤਿਆਰਿਆਂ ਨੂੰ ਗੋਲੀ ਮਾਰੋ, ਗੋਲੀ ਮਾਰੋ, ਗੋਲੀ ਮਾਰੋ।
ਨਾ ਜਦੋਂ ਕਿਸੇ ਦਾ ਅੰਤ ਹੁੰਦਾ ਨਾ, ਉਹ ਇਸੇ ਤਰੀਕੇ ਨਾਲ ਹੁੰਦਾ ਹੁੰਦਾ ਹੈ। ਇਹ ਪਾਕਿਸਤਾਨ ਵੈਸੇ ਵੀ ਗਿੜਗੜਾ ਰਿਹਾ ਹੈ, ਭੁੱਖਾ ਮਰ ਰਿਹਾ ਦੇਸ਼ ਹੈ। ਇੱਕ ਭਾਰਤ ਸਰਕਾਰ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ, ਸਾਰੀ ਨਾਭੇ ਦੀ ਜਨਤਾ ਦੇ ਮਾਧਿਅਮ ਨਾਲ, ਹਰ ਇੱਕ ਜਿਹੜਾ ਧਾਰਮਿਕ ਸਥਾਨ ਜਥੇਬੰਦੀਆਂ ਖੜੀਆਂ ਨੇ ਉਰੇ, ਸਮਾਜਿਕ ਜਥੇਬੰਦੀਆਂ ਖੜੀਆਂ ਨੇ, ਅਸੀਂ ਘੋਰ ਨਿੰਦਾ ਕਰਦੇ ਹਾਂ ਤੇ ਅਸੀਂ ਆਗ੍ਰਹਿ ਕਰਦੇ ਹਾਂ ਭਾਰਤ ਸਰਕਾਰ ਨੂੰ ਕਿ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇ ਕੇ ਇਸ ਦੇਸ਼ ਦਾ ਅੰਤ ਕੀਤਾ ਜਾਵੇ।
ਬੜੇ ਦੁੱਖ ਨਾਲ ਮੈਨੂੰ ਕਹਿਣਾ ਪੈਂਦਾ ਹੈ ਕਿ ਇੱਥੇ ਗੱਲ ਧਰਮ ਦੀ ਨਹੀਂ, ਧਰਮ ਆ ਸਾਡੇ ਭਾਈਚਾਰੇ ਦੀ, ਕਿ ਸਾਡੇ ਭਾਈਚਾਰੇ ਨੂੰ ਕੋਈ ਵੀ ਲਖੇੜਨਾ ਚਾਹੇ, ਫੁੱਟ ਪਾਉਣੀ ਚਾਹੇ, ਅਸੀਂ ਉਹਦਾ ਮੂੰਹ ਤੋੜਵਾਂ ਜਵਾਬ ਦਿੰਦੇ ਹਾਂ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਜਿਹੜਾ ਹਿੰਦ ਦੀ ਨਹੀਂ ਦੁਨੀਆ ਦੀ ਚਾਦਰ ਬਣੇ, ਉਹ ਪਾਤਸ਼ਾਹ ਦੇ ਦਿਹਾੜੇ ਸੰਗਤਾਂ ਬੜੇ ਚਾਅ ਨਾਲ ਮਨਾ ਰਹੀਆਂ ਨੇ, ਸ਼ਤਾਬਦੀਆਂ ਆ ਰਹੀਆਂ ਨੇ। ਇਸ ਸਮੇਂ ਇਹੋ ਜਿਹੀਆਂ ਹਰਕਤਾਂ ਕਰਨੀਆਂ ਇਹਨਾਂ ਲੋਕਾਂ ਦਾ, ਮੈਂ ਸਪਸ਼ਟ ਕਰਦਾ, ਕੋਈ ਧਰਮ ਨਹੀਂ ਹੁੰਦਾ। ਇਹਨੂੰ ਆਪਾਂ ਕਹੀਏ ਵੀ ਇਹ ਪਾਕਿਸਤਾਨ ਦੇਸ਼ 'ਚ ਜ਼ਰੂਰ ਇਹ ਲੋਕ ਘੁਸਪੈਠ ਕਰੀ ਬੈਠੇ ਨੇ, ਪਰ ਇਹ ਕਿਸੇ ਧਰਮ ਦੇ ਨਹੀਂ ਹੁੰਦੇ, ਨਾ ਇਹ ਮੁਸਲਮਾਨ ਧਰਮ ਦੇ ਨੇ, ਨਾ ਸਿੱਖਾਂ ਦੇ ਨੇ, ਨਾ ਹਿੰਦੂਆਂ ਦੇ ਨੇ। ਇਹਨਾਂ ਦਾ ਰੌਲਾ ਸਿਰਫ ਫੁੱਟ ਪਾਉਣੀ, ਲੜਾਈ ਪਵਾਉਣੀ, ਆਪਸ 'ਚ ਲੋਕਾਂ ਨੂੰ ਲੜਾਉਣਾ। ਜੇ ਅਸੀਂ ਆਪਸ 'ਚ ਲੜਦੇ ਹਾਂ, ਇਹਨਾਂ ਦੇ ਮਨਸੂਬੇ ਕਾਮਯਾਬ ਹੁੰਦੇ ਨੇ। ਤੁਸੀਂ ਹੈਰਾਨ ਹੋਵੋਗੇ ਕਿਵੇਂ ਨਾਂ ਲੈ ਲੈ ਕੇ ਬਾਰ-ਬਾਰ, ਇਹ ਇੱਕ ਜਲਾਲਤ ਹੈ। ਇੱਥੋਂ ਇਹਨਾਂ ਨੂੰ ਇਹ ਹੁੰਦਾ ਲੋਕਾਂ ਨੂੰ ਵੀ ਆਪਾਂ ਅੱਗ ਲਾਈਏ, ਅੱਗ ਲਾਉਣ ਕਰਕੇ ਸਾਡੇ ਕੱਢ ਲਓ, ਕਿਹੜਾ ਖੂਨ ਨਿਕਲਦਾ? ਸਾਰਿਆਂ ਦਾ ਖੂਨ ਇੱਕੋ ਹੈ।
ਲੇਕਿਨ ਸਾਰੇ ਧਰਮਾਂ ਦੇ ਲੋਕ ਤੁਹਾਡੇ ਨਾਲ ਅੱਜ ਇਕੱਠੇ ਨੇ।
ਦੇਖੋ, ਹਿੰਦੁਸਤਾਨ ਦੇ ਵਿੱਚ ਇੱਕ ਖੂਬਸੂਰਤੀ ਹੈ ਕਿ ਇੱਕ ਗੁਲਦਸਤਾ, ਇੱਥੇ ਸਾਰੇ ਧਰਮਾਂ ਦੇ ਲੋਕ ਬੜੇ ਹਸੀ ਖੁਸ਼ੀ ਮਿਲਵਰਤਨ ਨਾਲ ਰਹਿੰਦੇ ਨੇ। ਪਰ ਕੁਝ ਦੇਸ਼ ਵਿਰੋਧੀ ਜਿਹੜੀਆਂ ਤਾਕਤਾਂ ਨੇ, ਪਿਛਲੇ ਲੰਬੇ ਸਮੇਂ ਤੋਂ ਜਦੋਂ ਤੋਂ ਦੇਸ਼ ਆਜ਼ਾਦ ਹੋਇਆ, ਉਹ ਇਸ ਦੀ ਤਰੱਕੀ ਤੋਂ ਜਿਹੜੀਆਂ ਨੇ ਨਾਖੁਸ਼ ਨੇ, ਬਹੁਤ ਜ਼ਿਆਦਾ ਜੈਲਸ ਆ ਉਹਨਾਂ ਦੇ ਮਨਾਂ ਦੇ ਵਿੱਚ। ਕੱਲ੍ਹ ਜੋ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਉਹ ਬਹੁਤ ਹੀ ਨਿੰਦਣਯੋਗ, ਬਹੁਤ ਹੀ ਭਿਅੰਕਰ ਹਮਲਾ ਹੈ। ਉਹ ਇੱਕ ਹਿੰਦੂ ਸਮਾਜ ਦੇ ਉੱਤੇ ਹਮਲਾ, ਜਿਹੜਾ ਜਿਵੇਂ ਨਾਂ ਪੁੱਛ ਪੁੱਛ ਕੇ ਉੱਥੇ ਹਿੰਦੂਆਂ ਨੂੰ ਮਾਰਿਆ ਗਿਆ। ਮੈਂ ਆਪਣੀ ਸਭਾ, ਖੱਤਰੀ ਸਭਾ ਕੰਨੀਓਂ, ਨਾਭਾ ਕੰਨੀਓਂ ਬਹੁਤ ਜ਼ਿਆਦਾ ਉਸ ਦੀ ਨਿੰਦਿਆ ਕਰਦਾ ਔਰ ਮੈਂ ਸਮਾਜ ਦੇ ਸਾਰੇ ਵਰਗਾਂ ਦਾ ਧੰਨਵਾਦ ਕਰਦਾ ਉਰੇ ਪਹੁੰਚੇ ਨੇ ਸਭ ਨੇ।
ਪਾਕਿਸਤਾਨ ਦੇ ਖਿਲਾਫ ਜਿਹੜਾ ਅੱਜ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਸ਼ ਸਾਰਾ ਇਕੱਠਾ ਹੋਇਆ?
ਆਤੰਕਵਾਦੀ ਪਾਕਿਸਤਾਨ ਦੇਸ਼ ਆਪਣੀਆਂ ਕੋਝੀਆਂ ਹਰਕਤਾਂ ਤੋਂ ਨਹੀਂ ਹਟਦਾ। ਪਹਿਲਾਂ ਵੀ ਇਹਨਾਂ ਨੇ ਬਹੁਤ ਵਾਰ ਪੁਲਵਾਮਾ ਦੇ ਵਿੱਚ ਆਤੰਕਵਾਦੀ ਹਮਲੇ ਨੇ ਜਿਹੜੇ ਕੀਤੇ ਨੇ ਅਤੇ ਇਸ ਵਾਰ ਸਾਡੇ ਨਿਰਦੋਸ਼ ਹਿੰਦੂ ਭਰਾਵਾਂ ਦੇ ਉੱਤੇ ਜਿਹੜਾ ਹਮਲਾ ਕੀਤਾ, ਮੈਂ ਕਹਿੰਦਾ ਬਹੁਤ ਹੀ ਜ਼ਿਆਦਾ ਉਹਨਾਂ ਨੇ ਅਤਿਆਚਾਰ ਕੀਤਾ, ਬਹੁਤ ਹੀ ਜ਼ਿਆਦਾ ਮਾੜਾ ਹੋਇਆ। ਅੱਜ ਪੂਰੇ ਭਾਰਤ ਦੇਸ਼ ਦੇ ਵਿੱਚ ਹਰ ਇੱਕ ਦਾ ਮਨ ਹੈ ਜਿਹੜਾ ਉਹ ਭਾਵੁਕ ਹੁੰਦਾ, ਜਦੋਂ ਉੱਥੇ ਦੀਆਂ ਅਸੀਂ ਤਸਵੀਰਾਂ ਦੇਖਦੇ ਹਾਂ, ਅਸੀਂ ਛੋਟੇ ਛੋਟੇ ਬੱਚਿਆਂ ਨੂੰ ਰੋਂਦਿਆਂ ਦੇਖਦੇ ਹਾਂ, ਮਾਵਾਂ ਨੂੰ ਰੋਂਦਿਆਂ ਦੇਖਦੇ ਹਾਂ, ਵਿਧਵਾ ਸਾਡੀਆਂ ਭੈਣਾਂ ਨੂੰ ਰੋਂਦੇ ਦੇਖਦੇ ਹਾਂ। ਕੀ ਕਸੂਰ ਸੀ ਉਹਨਾਂ ਲੋਕਾਂ ਦਾ? ਮੈਂ ਇਹ ਪੁੱਛਣਾ ਚਾਹੁੰਦਾ ਹਾਂ, ਕੀ ਕਸੂਰ ਸੀਗਾ? ਕਿਉਂ ਸਾਡੇ ਹਿੰਦੂ ਭਰਾਵਾਂ ਦੇ ਉੱਤੇ ਅਤਿਆਚਾਰ ਕੀਤਾ ਜਾ ਰਿਹਾ ਹੈ? ਉਹਨਾਂ ਦਾ ਨਾਂ ਪੁੱਛ ਪੁੱਛ ਕੇ, ਜੇ ਉਹਨਾਂ ਦਾ ਨਾਮ ਸ਼ਰਮਾ ਹੈ ਜਾਂ ਕੁਮਾਰ ਹੈ ਤਾਂ ਉਹਨਾਂ ਨੂੰ ਗੋਲੀ ਮਾਰੀ ਗਈ ਹੈ। ਕੀ ਇਹ ਕੋਈ ਪਾਪ ਹੈ ਜੇ ਅਸੀਂ ਹਿੰਦੂ ਲੋਕ ਹਾਂ? ਕਿਉਂ ਸਾਡੇ ਉੱਤੇ ਅਤਿਆਚਾਰ ਕੀਤਾ ਜਾ ਰਿਹਾ? ਕਿਉਂ ਧਰਮ ਦੇ ਨਾਂ ਦੇ ਉੱਤੇ ਲੋਕਾਂ ਦਾ ਕਤਲੇਆਮ ਕੀਤਾ ਜਾ ਰਿਹਾ? ਅਸੀਂ ਭਾਰਤ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਆਤੰਕਵਾਦੀਆਂ ਨੂੰ ਐਸੀ ਮੌਤ ਦਿੱਤੀ ਜਾਵੇ, ਐਸੀ ਮੌਤ ਦਿੱਤੀ ਜਾਵੇ ਕਿ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹ ਵੀ ਕਦੇ ਭਾਰਤ ਦੇਸ਼ ਦੇ ਵੱਲ ਅੱਖ ਚੱਕ ਕੇ ਨਾ ਦੇਖਣ ਤੇ ਕਦੇ ਵੀ ਕਿਸੇ ਵੀ, ਮੈਂ ਕਹਿੰਦਾ ਹਿੰਦੂ ਧਰਮ ਹੀ ਨਹੀਂ, ਕਿਸੇ ਵੀ ਧਰਮ ਦੇ ਉੱਤੇ ਇਸ ਤਰ੍ਹਾਂ ਦਾ ਜਿਹੜਾ ਹੈਗਾ ਹਮਲਾ ਉਹ ਨਹੀਂ ਹੋਣਾ ਚਾਹੀਦਾ।